ਬਠਿੰਡਾ ਦੇ ਵਿੱਚ ਭਿਆਨਕ ਹਾਦਸਾ ਵਾਪਰਿਆ ਹੈ। ਵੱਡੀ ਖਬਰ ਇਸ ਮੌਕੇ ਸਾਹਮਣੇ ਆ ਰਹੀ ਹੈ। ਪੀਆਰਟੀਸੀ ਤੇ ਪਨਬਸ ਅੱਗੇ ਟੈਂਕਰ ਪਲਟ ਗਿਆ। ਜੀ ਹਾਂ, ਪਲਟੇ ਹੋਏ ਟੈਂਕਰ ਦੇ ਨਾਲ ਦੋਵੇਂ ਬੱਸਾਂ ਜਾ ਟਕਰਾਈਆਂ। ਹਾਦਸੇ 'ਚ ਅੱਧਾ ਦਰਜਨ ਤੋਂ ਵੱਧ ਸਵਾਰੀਆਂ ਦੇ ਜ਼ਖਮੀ ਹੋਣ ਦੀ ਖਬਰ ਹੈ। ਜ਼ਖਮੀਆਂ ਨੂੰ ਤੁਰੰਤ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਧੁੰਦ ਦੇ ਚਲਦੇ ਤੜਕਸਾਰ ਇਹ ਪੂਰਾ ਹਾਦਸਾ ਵਾਪਰਿਆ ਹੈ। ਸੋ ਧੁੰਦ ਦੇ ਕਾਰਨ ਕਿਸ ਤਰ੍ਹਾਂ ਦੇ ਨਾਲ ਵਿਜ਼ੀਬਿਲਿਟੀ ਦੇ ਵਿੱਚ ਕਮੀ ਨਜ਼ਰ ਆ ਰਹੀ ਹੈ ਔਰ ਅਜਿਹੇ ਦੇ ਵਿੱਚ ਹੁਣ ਇਹ ਵੱਡੀ ਖਬਰ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਪਨਬਸ ਅਤੇ ਪੀਆਰਟੀਸੀ ਦੋ ਬੱਸਾਂ ਜੋ ਨੇ ਉਹ ਟੈਂਕਰ ਦੇ ਨਾਲ ਜਾ ਟਕਰਾਈਆਂ। ਪਲਟਿਆ ਹੋਇਆ ਟੈਂਕਰ ਸੀ, ਜਿਸ ਦੇ ਬਾਅਦ ਇਹ ਬੱਸਾਂ ਜੋ ਨੇ ਉਹ ਜਾ ਟਕਰਾਈਆਂ। ਹਾਦਸੇ 'ਚ ਅੱਧਾ ਦਰਜਨ ਤੋਂ ਵੱਧ ਸਵਾਰੀਆਂ ਦੇ ਜ਼ਖਮੀ ਹੋਣ ਦੀ ਖਬਰ ਹੈ, ਜਿਨ੍ਹਾਂ ਨੂੰ ਤੁਰੰਤ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਇਹ ਵੀ ਜਾਣਕਾਰੀ ਹੈ ਕਿ ਧੁੰਦ ਦੇ ਕਾਰਨ ਹੀ ਤੜਕਸਾਰ ਇਹ ਪੂਰਾ ਹਾਦਸਾ ਵਾਪਰਿਆ। ਸੋ ਜ਼ਖਮੀਆਂ ਨੂੰ ਤੁਰੰਤ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ। ਪਨਬਸ ਅਤੇ ਪੀਆਰਟੀਸੀ ਦੇ ਅੱਗੇ ਇਹ ਟੈਂਕਰ ਜੋ ਹੈ ਪਲਟ ਗਿਆ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ। ਮਾਹੌਲ ਖਾਸਾ ਤਣਾਅਪੂਰਨ ਬਠਿੰਡਾ 'ਚ ਬਣਦਾ ਹੋਇਆ ਨਜ਼ਰ ਆਇਆ, ਜਦੋਂ ਭਿਆਨਕ ਹਾਦਸਾ ਵਾਪਰਿਆ। ਪੀਆਰਟੀਸੀ ਤੇ ਪਨਬਸ ਦੇ ਅੱਗੇ ਇਹ ਟੈਂਕਰ ਪਲਟ ਗਿਆ। ਤਾਂ ਜਦੋਂ ਇਹ ਟੈਂਕਰ ਪਲਟਿਆ, ਪਰ ਹਾਲਾਂਕਿ ਕੀ ਇਹ ਓਵਰਲੋਡਿੰਗ ਦੇ ਚਲਦੇ ਪਲਟਿਆ ਸੀ, ਇਹ ਟੈਂਕਰ ਕਿਉਂ ਪਲਟਿਆ, ਇਹ ਵੱਡਾ ਸਵਾਲ ਹੈ। ਪਰ ਦੂਜੇ ਪਾਸੇ ਧੁੰਦ ਦੇ ਚਲਦੇ ਇਹ ਹਾਦਸਾ ਦੱਸਿਆ ਜਾ ਰਿਹਾ ਹੈ। ਹਾਦਸੇ 'ਚ ਅੱਧਾ ਦਰਜਨ ਤੋਂ ਵੱਧ ਸਵਾਰੀਆਂ ਜ਼ਖਮੀ ਹੋਈਆਂ ਨੇ, ਜਿਨ੍ਹਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਸੋ ਧੁੰਦ ਦੇ ਕਾਰਨ ਤੜਕਸਾਰ ਇਹ ਪੂਰਾ ਹਾਦਸਾ ਵਾਪਰਿਆ। ਪਲਟੇ ਹੋਏ ਟੈਂਕਰ ਦੇ ਨਾਲ ਦੋ ਬੱਸਾਂ ਜਾ ਟਕਰਾਈਆਂ ਔਰ ਲਾਜ਼ਮੀ ਹੈ ਦੋਵੇਂ ਬੱਸਾਂ ਦੇ ਵਿੱਚ ਸਵਾਰੀਆਂ ਹੋਣਗੀਆਂ, ਘੱਟੋ ਘੱਟ ਬਵੰਜਾ ਬਵੰਜਾ ਸਵਾਰੀਆਂ ਤੇ ਜ਼ਰੂਰ ਹੋਣਗੀਆਂ। ਸੋ ਅਜਿਹੇ ਦੇ ਵਿੱਚ ਜ਼ਖਮੀਆਂ ਨੂੰ ਤੁਰੰਤ ਹਸਪਤਾਲ ਦਾਖਲ ਕਰਵਾਇਆ ਗਿਆ। ਹਾਦਸੇ 'ਚ ਅੱਧਾ ਦਰਜਨ ਤੋਂ ਵੱਧ ਸਵਾਰੀਆਂ ਦੇ ਜ਼ਖਮੀ ਹੋਣ ਦੀ ਖਬਰ ਮਿਲ ਪਾ ਰਹੀ ਹੈ। ਧੁੰਦ ਦੇ ਕਾਰਨ ਤੜਕਸਾਰ ਇਹ ਹਾਦਸਾ ਵਾਪਰਿਆ। ਸੋ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿਸ ਤਰ੍ਹਾਂ ਦੇ ਨਾਲ ਬੱਸਾਂ ਨੁਕਸਾਨੀਆਂ ਗਈਆਂ ਨੇ। ਬੱਸਾਂ ਦੋਵੇਂ ਬੱਸਾਂ ਜੋ ਭਿੜੀਆਂ। ਬਠਿੰਡਾ ਦੇ ਵਿੱਚ ਭਿਆਨਕ ਹਾਦਸੇ ਦੀ ਖਬਰ ਜੋ ਹੈ ਉਹ ਮਿਲ ਪਾ ਰਹੀ ਹੈ। ਸੋ ਕਿਸ ਤਰ੍ਹਾਂ ਦੇ ਨਾਲ ਹਾਦਸੇ ਜੋ ਨੇ ਉਹ ਲਗਾਤਾਰ ਵਾਪਰ ਰਹੇ ਨੇ ਔਰ ਸਮਾਨ ਸਾਰਾ ਖਿਲਰਿਆ ਹੋਇਆ ਨਜ਼ਰ ਆ ਰਿਹਾ। ਜੀ ਹਾਂ, ਇਹ ਟੈਂਕਰ ਤਸਵੀਰ ਤੁਸੀਂ ਦੇਖ ਪਾ ਰਹੇ ਹੋ। ਸੋ ਹਾਦਸੇ ਦੇ ਵਿੱਚ ਅੱਧਾ ਦਰਜਨ ਤੋਂ ਕਰੀਬ ਜ਼ਿਆਦਾ ਜੋ ਸਵਾਰੀਆਂ ਨੇ ਉਹ ਜ਼ਖਮੀ ਦੱਸੀਆਂ ਜਾ ਰਹੀਆਂ ਨੇ। ਧੁੰਦ ਦੇ ਕਾਰਨ ਤੜਕਸਾਰ ਇਹ ਹਾਦਸਾ ਵਾਪਰਿਆ ਹੈ। ਪੀਆਰਟੀਸੀ ਅਤੇ ਪਨਬਸ ਦੇ ਅੱਗੇ ਟੈਂਕਰ ਪਲਟ ਗਿਆ, ਜਿਸ ਤੋਂ ਬਾਅਦ ਸਵਾਰੀਆਂ ਜੋ ਨੇ ਉਹਨਾਂ ਨੂੰ ਚਿੰਤਾ ਬਣੀ ਹੈ। ਮੇਰੇ ਸਹਿਯੋਗੀ ਗੌਤਮ ਕੁਮਾਰ ਜੁੜ ਚੁੱਕੇ ਨੇ ਬਠਿੰਡਾ ਤੋਂ, ਹੋਰ ਜਾਣਕਾਰੀ ਲੈ ਲੈਂਦੇ ਹਾਂ। ਜੀ ਗੌਤਮ, ਬਠਿੰਡਾ 'ਚ ਭਿਆਨਕ ਹਾਦਸੇ ਦੀ ਖਬਰ ਹੈ, ਸਵਾਰੀਆਂ ਦੀ ਇਸ ਮੌਕੇ ਕੀ ਹਾਲਾਤ ਹੈ?
ਜੀ ਦੇਖੋ, ਅੱਜ ਸਵੇਰੇ ਸਾਢੇ ਕੁ ਪੰਜ ਤੋਂ ਛੇ ਵਜੇ ਦੇ ਕਰੀਬ ਇਹ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਦੋ ਪੀਆਰਟੀਸੀ ਦੀਆਂ ਜਿਹੜੀਆਂ ਬੱਸਾਂ ਕੈਂਟਰ ਦੇ ਨਾਲ ਟਕਰਾਈਆਂ ਨੇ, ਜਿਸ ਤੋਂ ਜਿਸ ਦੇ ਵਿੱਚ ਇੱਕ ਕੈਂਟਰ ਜਿਹੜਾ ਸੀ ਉਹ ਪਲਟ ਗਿਆ ਤੇ ਪੀਆਰਟੀਸੀ ਦੀ ਜਿਹੜੀਆਂ ਬੱਸਾਂ ਸੀਗੀਆਂ ਉਹਨਾਂ ਦੇ ਵਿੱਚ ਸਵਾਰੀਆਂ ਸੀਗੀਆਂ ਤੇ ਜਿਨ੍ਹਾਂ ਨੂੰ ਮਾਮੂਲੀ ਸੱਟਾਂ ਵੱਜੀਆਂ ਨੇ। ਤੇ ਗਨੀਮਤ ਰਹੀ ਇਸ ਗੱਲ ਦੀ ਕਿ ਜਿਹੜੀਆਂ ਸਵਾਰੀਆਂ ਨੇ ਉੱਥੇ ਉਹਨਾਂ ਦੇ ਕੋਈ ਗੰਭੀਰ ਸੱਟਾਂ ਨਹੀਂ ਵੱਜੀਆਂ, ਮਾਮੂਲੀ ਸੱਟਾਂ ਨੇ ਤੇ ਇਸ ਤੋਂ ਬਾਅਦ ਜਿਹੜਾ ਜਾਨੀ ਨੁਕਸਾਨ ਤੋਂ ਬਚਾਅ ਰਿਹਾ। ਹਾਲਾਂਕਿ ਇਸ ਪੂਰੀ ਘਟਨਾਕ੍ਰਮ ਨੂੰ ਲੈ ਕੇ ਜਿਹੜੇ ਪੀਆਰਟੀਸੀ ਦੇ ਜਿਹੜੇ ਬੱਸ ਤੇ ਕੰਡਕਟਰ ਨੇ ਉਹ ਦੱਸ ਰਹੇ ਨੇ ਕਿ ਇਹ ਜਿਹੜੀ ਘਟਨਾ ਵਾਪਰੀ ਹੈ, ਇਹ ਕੈਂਟਰ ਦੇ ਡਰਾਈਵਰ ਦੇ ਗਲਤੀ ਦੇ ਨਾਲ ਵਾਪਰੀ ਹੈ। ਪਹਿਲਾਂ ਕੈਂਟਰ ਡਿਵਾਈਡਰ ਦੇ ਨਾਲ ਟਕਰਾਇਆ ਤੇ ਫਿਰ ਉਸ ਤੋਂ ਬਾਅਦ ਜਿਹੜੀ ਪੀਆਰਟੀਸੀ ਦੀ ਬੱਸ ਦੇ ਨਾਲ ਉਹ ਟਕਰਾਇਆ। ਤੇ ਹਾਲਾਂਕਿ ਇਸ ਮੌਕੇ ਦੇ ਉੱਤੇ ਸਥਾਨਕ ਲੋਕਾਂ ਨੇ ਵੀ ਆਪਣਾ ਜਾਣਕਾਰੀ ਦਿੱਤੀ ਹੈ ਕਿ ਇਹ ਜਿਹੜਾ ਹਾਦਸਾ ਵਾਪਰਿਆ, ਇਹ ਜਿਹੜੀ ਪੀਆਰਟੀਸੀ ਦੀ ਬੱਸਾਂ ਸੀਗੀਆਂ ਉਹ ਤੇਜ਼ ਸੀਗੀਆਂ, ਜਿਸ ਦੇ ਕਾਰਨ ਇਹ ਹਾਦਸਾ ਵਾਪਰਿਆ। ਤੇ ਜਿਸ ਦੇ ਵਿੱਚ ਕੁਝ ਜਿਹੜੀ ਸਵਾਰੀਆਂ ਨੂੰ ਸੱਟਾਂ ਵੱਜੀਆਂ ਸੀ ਤਾਂ ਉਹ ਨੇੜੇ ਸਰਕਾਰੀ ਹਸਪਤਾਲ ਹੋਣ ਦੇ ਕਾਰਨ ਉੱਥੇ ਉਹਨਾਂ ਨੂੰ ਜ਼ੇਰੇ ਇਲਾਜ ਲਈ ਭੇਜਿਆ ਗਿਆ ਤੇ ਮੌਕੇ ਦੇ ਉੱਤੇ ਪੁਲਿਸ ਜਿਹੜੀ ਹੈ ਉਹ ਪਹੁੰਚੀ ਹੋਈ ਹੈ ਤੇ ਮਾਮਲੇ ਦੇ ਆਖਰ ਆਖਰ ਅਸਲ ਕਾਰਨ ਕੀ ਸੀ ਘਟਨਾ ਦੇ, ਉਸ ਨੂੰ ਲੈ ਕੇ ਹਜੇ ਪੜਤਾਲ ਕਰ ਰਹੀ ਹੈ। ਤੇ ਇਹ ਤਫਤੀਸ਼ ਦਾ ਵਿਸ਼ਾ ਹੈ ਕਿ ਆਖਰ ਦੁਰਘਟਨਾ ਦਾ ਕੀ ਕਾਰਨ ਸੀ। ਜੀ ਮਨਪ੍ਰੀਤ।
ਜੀ, ਵਾਕਈ ਹੀ ਕਿਤੇ ਨਾ ਕਿਤੇ ਚਿੰਤਾ ਜੋ ਹੈ ਜ਼ਰੂਰ ਬਣੀ ਹੈ ਕਿ ਡਰਾਈਵਰ ਜੋ ਹੈ, ਟੈਂਕਰ ਚਾਲਕ ਜੋ ਹੈ, ਉਸ ਤੇ ਕੋਈ ਮਾਮਲਾ ਦਰਜ ਕੀਤਾ ਗਿਆ?
ਜੀ ਦੇਖੋ, ਹਾਲੇ ਤੱਕ ਪੁਲਿਸ ਤਫਤੀਸ਼ ਕਰ ਰਹੀ ਹੈ ਕਿ ਆਖਿਰ ਘਟਨਾ ਦਾ ਕਾਰਨ ਕੀ ਸੀ, ਆਖਿਰ ਗਲਤੀ ਕਿਸ ਦੀ ਸੀ ਤੇ ਕਿਸ ਦੇ ਕਾਰਨ ਇਹ ਘਟਨਾ ਵਾਪਰੀ ਹੈ। ਇਹ ਤਫਤੀਸ਼ ਦਾ ਵਿਸ਼ਾ ਹੈ ਤੇ ਹਾਲੇ ਫਿਲਹਾਲ ਜੋ ਕੈਂਟਰ ਦਾ ਜੋ ਡਰਾਈਵਰ ਹੈ ਉਹ ਜ਼ੇਰੇ ਇਲਾਜ ਹੈ। ਬਿਆਨਾਂ ਤੋਂ ਬਾਅਦ ਸਭ ਕੁਝ ਨਿਕਲ ਕੇ ਸਾਹਮਣੇ ਆਏਗਾ ਕਿ ਆਖਿਰ ਗਲਤੀ ਕਿਸ ਦੀ ਸੀ ਤੇ ਕਿਸ ਦਾ ਉੱਤੇ ਮੁਕੱਦਮਾ ਦਰਜ ਹੋਏਗਾ। ਹਾਲਾਂਕਿ ਇਹ ਤਫਤੀਸ਼ ਦਾ ਵਿਸ਼ਾ ਹੈ, ਇਸ ਕਰਕੇ ਹਜੇ ਕੁਝ ਨਹੀਂ ਕਿਹਾ ਜਾ ਸਕਦਾ ਕਿ ਕਿਸ ਦੇ ਉੱਪਰ ਹਜੇ ਮੁਕੱਦਮਾ ਦਰਜ ਹੋਏਗਾ।
ਠੀਕ ਹੈ, ਸ਼ੁਕਰੀਆ ਗੌਤਮ ਤਮਾਮ ਜਾਣਕਾਰੀ ਲਈ। ਸੋ ਵਾਕਈ ਹੀ ਪਲਟੇ ਹੋਏ ਟੈਂਕਰ ਦੇ ਨਾਲ ਦੋਵੇਂ ਬੱਸਾਂ ਜਾ ਟਕਰਾਈਆਂ। ਇਸ ਤੋਂ ਬਾਅਦ ਇਹ ਤਸਵੀਰ ਉੱਕਰਦੀ ਨਜ਼ਰ ਆ ਰਹੀ ਹੈ, ਸਵਾਰੀਆਂ ਜੋ ਨੇ ਉਹ ਜ਼ਖਮੀ ਦੱਸੀਆਂ ਜਾ ਰਹੀਆਂ ਨੇ। ਪੀਆਰਟੀਸੀ ਅਤੇ ਪਨਬਸ ਦੇ ਅੱਗੇ ਇਹ ਜਿਸ ਤਰ੍ਹਾਂ ਦੇ ਨਾਲ ਟੈਂਕਰ ਪਲਟਿਆ, ਉਸ ਤੋਂ ਬਾਅਦ ਦੋ ਬੱਸਾਂ ਜੋ ਨੇ ਉਹ ਟਕਰਾਈਆਂ ਇਸ ਦੇ ਨਾਲ ਜਾ ਕੇ। ਸੋ ਆਪਣੇ ਆਪ ਦੇ ਵਿੱਚ ਦੇਖ ਪਾ ਰਹੇ ਹੋ ਕਿ ਵਾਹਨ ਕਿਸ ਤਰ੍ਹਾਂ ਨੁਕਸਾਨੇ ਗਏ ਤੇ ਜੋ ਸਵਾਰੀਆਂ ਸੀ ਉਹਨਾਂ ਨੂੰ ਵੀ ਗੰਭੀਰ ਸੱਟਾਂ ਆਈਆਂ ਨੇ, ਜਿਨ੍ਹਾਂ ਦੇ ਵਿੱਚੋਂ ਅੱਧਾ ਦਰਜਨ ਦੇ ਕਰੀਬ ਸਵਾਰੀਆਂ ਜ਼ਿਆਦਾ ਜ਼ਖਮੀ ਦੱਸੀਆਂ ਜਾ ਰਹੀਆਂ ਨੇ।